ਗਗਨ ਮਨਪ੍ਰੀਤ ਨਹੀਂ ਲੱਗ ਰਿਹਾ ਹਨਾ ਇਹ ਇੱਥੇ ਕੀ ਕਰ ਰਿਹਾ
ਸਤਿ ਸ਼੍ਰੀ ਅਕਾਲ ਆਂਟੀ ਜੀ।
ਮਨਪ੍ਰੀਤ ਤੂੰ ਇੱਥੇ?
ਹਾਂਜੀ ਹਾਂਜੀ।
ਤੂੰ ਕੀ ਕਰ ਰਿਹਾ ਇੱਥੇ?
ਮੈਂ ਫਰੈਂਡ ਦੀ ਵੇਟ ਕਰ ਰਿਹਾ ਸੀ ਇੱਥੇ।
ਅੱਛਾ ਅੱਛਾ।
ਤੇ ਥੋੜ੍ਹਾ ਕੰਮ ਜਾਣਾ ਸੀਗਾ ਤੇ ਮੈਂ ਕਿਹਾ ਚਲੋ ਇੱਥੇ ਰੁਕ ਜਾਂਦਾ।
ਅੱਛਾ ਠੀਕ ਹੈ ਉਹ ਮੈਂ ਨਾ, ਪਾਪਾ ਹੀ ਪਿੱਛੇ ਜੇ ਪੂਰੇ ਹੋ ਗਏ ਸੀਗੇ।
ਤੁਸੀਂ ਸੁਣਾਓ, ਕਿੱਧਰ ਜਾ ਰਹੇ ਸੀਗੇ? ਅੱਛਾ ਜੀ।
ਤੇ ਉਹਨਾਂ ਦਾ ਬਿਸਤਰਾ ਰਹਿੰਦਾ ਸੀ ਦੇਣ ਵਾਲਾ।
ਅੱਛਾ ਜੀ।
ਮੈਂ ਗਗਨ ਨੂੰ ਕਿਹਾ, ਮੈਂ ਕਿਹਾ ਚੱਲ ਗੁਰਦੁਆਰੇ ਦੇ ਆਈਏ ਚੱਲ ਕੇ।
ਇਹ ਗੱਲ ਕਹਾਂ ਆਂਟੀ ਜੀ, ਗੁੱਸਾ ਨਾ ਕਰਿਓ ਤੁਸੀਂ।
ਨਹੀਂ ਨਹੀਂ ਪੁੱਤ, ਤੇਰਾ ਕਾਹਦਾ ਗੁੱਸਾ ਕਰਨਾ ਮੈਂ?
ਅਸਲ ਵਿੱਚ ਨਾ ਕਿਹੜੇ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਤੇ ਕਿਹੜੇ ਗੁਰੂ ਸਾਹਿਬ ਨੇ ਕਿਹੜੀ ਬਾਣੀ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ, ਜਦੋਂ ਸਾਡੇ ਘਰ ਵਿੱਚੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਤੇ ਫਿਰ ਸਾਨੂੰ ਬਿਸਤਰਾ ਗੁਰਦੁਆਰਾ ਸਾਹਿਬ ਵਿੱਚ ਦੇਣਾ ਚਾਹੀਦਾ। ਗੁਰਮਤਿ ਦੀ ਵਿਚਾਰਧਾਰਾ ਨਾ ਉਹ ਤਾਂ ਇਹੀ ਗੱਲ ਕਹਿੰਦੀ ਆ ਵੀ ਜਿਉਂਦੇ ਜੀ ਮਾਂ-ਬਾਪ ਨੂੰ ਚੰਗਾ ਬਿਸਤਰਾ ਦਿਓ, ਖਾਣ ਪੀਣ ਵਾਸਤੇ ਵਧੀਆ ਭੋਜਨ ਦਿਓ। ਮਰਨ ਤੋਂ ਬਾਅਦ ਅਸੀਂ ਫਿਰ ਹੁਣ ਇਹੋ ਜਿਹੇ ਦਿਖਾਵੇ ਕਰਦੇ ਫਿਰਦੇ ਹਾਂ, ਚੰਗਾ ਨਹੀਂ। ਬਾਕੀ ਰਹੀ ਗੱਲ ਤੁਹਾਡੀ ਆਸਥਾ ਦੀ, ਕਈ ਵਾਰ ਹੁੰਦਾ ਨਾ ਸਾਡੀ ਸ਼ਰਧਾ ਵਾ ਹਨਾ, ਜੇ ਤੁਹਾਡੀ ਸ਼ਰਧਾ ਹੈਗੀ ਵੀ ਆ ਫਿਰ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਨਾ ਦਿਓ। ਕਿਉਂਕਿ ਦੋ ਕੁ ਸਾਲ ਪਹਿਲਾਂ ਦੀ ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਇੱਦਾਂ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਗਿਆ ਤੇ ਮੈਂ ਬਿਸਤਰਾ ਲੈ ਗਿਆ ਤੇ ਮੈਂ ਕਿਹਾ ਵੀ ਮੈਂ ਬਿਸਤਰਾ ਜਮ੍ਹਾਂ ਕਰਵਾਉਣ ਵਾਸਤੇ ਆਇਆ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਉਹ ਜਿਹੜਾ ਸੇਵਾਦਾਰ ਸੀ ਨਾ ਸਾਡਾ ਗੁਰਦੁਆਰਾ ਸਾਹਿਬ ਦਾ, ਤੇ ਉਹ ਮੈਨੂੰ ਕਮਰੇ ਦੇ ਵਿੱਚ ਲੈ ਗਿਆ ਜਿੱਥੇ ਬਿਸਤਰੇ ਪਏ ਸੀ।
ਲਿਆ ਬੇਟਾ ਲਿਆਓ, ਇੱਧਰ ਰੱਖ ਦਿਓ।
ਇੱਥੇ ਰੱਖ ਦਿੰਦਾ।
ਇੱਧਰ ਰੱਖ ਦਿਓ।
ਇੱਧਰ ਤਾਂ ਅੰਕਲ ਜੀ ਬੜੇ ਬਿਸਤਰੇ ਪਏ ਆ, ਬੜੀਆਂ ਆਹ ਰਜਾਈਆਂ ਵਗੈਰਾ ਪਈਆਂ, ਇਹ ਦਿੰਦੇ ਨਹੀਂ ਗੁਰਦੁਆਰਾ ਸਾਹਿਬ ਵਾਲੇ ਕਿਸੇ ਨੂੰ?
ਗੁਰਦੁਆਰੇ ਦਿੰਦੇ ਨਹੀਂ ਕਿਸੇ ਨੂੰ, ਲੋਕੀ ਦੇ ਜਾਂਦੇ ਆ ਇੱਥੇ। ਜਦੋਂ ਕੋਈ ਲੈਣ ਆਉਂਦਾ ਉਹ ਉਹਨਾਂ ਨੂੰ ਮਨਾ ਕਰ ਦਿੰਦੇ ਆ, ਕਹਿੰਦੇ ਸਾਡੇ ਕੋਲ ਬਿਸਤਰੇ ਹੈ ਨਹੀਂਗੇ।
ਅੱਛਾ ਜੀ, ਇਹ ਸੇਵਾਦਾਰਾਂ ਨੂੰ ਵੀ ਨਹੀਂ ਦਿੰਦੇ?
ਨਹੀਂ, ਇਹ ਸੇਵਾਦਾਰਾਂ ਨੂੰ ਬੇਟਾ ਨਹੀਂ ਦਿੰਦੇ ਇਹ।
ਗਲਤ ਗੱਲ ਆ ਅੰਕਲ ਜੀ, ਵੈਸੇ ਸੇਵਾਦਾਰਾਂ ਨੂੰ ਤਾਂ ਘੱਟੋ ਘੱਟ ਜੇ ਤੁਸੀਂ ਬਾਹਰ ਨਹੀਂ ਦੇਣੇ ਤੇ ਸੇਵਾਦਾਰਾਂ ਨੂੰ ਤੇ ਦੇਣੇ ਚਾਹੀਦੇ ਨਾ।
ਗੱਲ ਤਾਂ ਹੁਣ ਠੀਕ ਆ ਵੀ ਦੇਣੇ ਤਾਂ ਇਹਨਾਂ ਨੂੰ ਚਾਹੀਦੇ ਨੇ, ਪਰ ਇਹ ਦਿੰਦੇ ਹੀ ਨਹੀਂਗੇ। ਇੱਥੇ ਪਈਆਂ ਚੀਜ਼ਾਂ ਸੜ ਜਾਣਗੀਆਂ, ਕੀ ਫਾਇਦਾ?
ਇਹ ਤਾਂ ਪ੍ਰਬੰਧਕਾਂ ਦੀ ਗਲਤੀ ਹੈ ਫਿਰ।
ਪਰ ਪ੍ਰਬੰਧਕਾਂ ਦੀ ਤਾਂ ਗਲਤੀ ਤਾਂ ਹੈ ਹੀ ਆ, ਲੇਕਿਨ ਉਹਦੇ 'ਚ ਆਪਣੀ ਗਲਤੀ ਵੀ ਹੈਗੀ ਆ ਵੀ ਆਪਾਂ ਕਿਸੇ ਲੋੜਵੰਦ ਨੂੰ ਆਪਾਂ ਬਿਸਤਰਾ ਦਈਏ, ਜੇ ਅਗਲੇ ਦੇ ਕੰਮ ਵੀ ਆਵੇ, ਤੇ ਆਪਾਂ ਇੱਥੇ ਗੁਰਦੁਆਰਾ ਸਾਹਿਬ 'ਚ ਦੇ ਦਿੰਦੇ ਆ ਤੇ ਫਾਇਦਾ ਤਾਂ ਹੁੰਦਾ ਨਹੀਂ ਕਹਿੰਦਾ ਕੋਈ ਇੱਥੇ ਦੇਣ ਦਾ, ਜਦੋਂ ਕਿਸੇ ਨੂੰ ਮਿਲਣਾ ਹੀ ਨਹੀਂ ਗੇ ਜਦੋਂ ਕਿਸੇ ਦੇ ਕੰਮ ਹੀ ਨਹੀਂ ਆਣੇ।
ਹਾਂਜੀ ਉਹ ਹੂੰ ਹੂੰ
ਇਹ ਤਾਂ ਤੇਰੀ ਗੱਲ ਸਹੀ ਹੈ ਮਨਪ੍ਰੀਤ, ਪਰ ਹੁਣ ਤੂੰ ਇਹ ਦੱਸ ਵੀ ਇਹ ਬਿਸਤਰੇ ਦਾ ਅਸੀਂ ਕਰੀਏ ਕੀ? ਅਸੀਂ ਇਹਨੂੰ ਘਰ ਲੈ ਜਾਈਏ ਜੇ ਅਸੀਂ ਗੁਰਦੁਆਰੇ ਨਹੀਂ ਦੇਣਾ ਤਾਂ?
ਨਹੀਂ ਨਹੀਂ, ਘਰ ਕਦੋਂ ਲੈ ਕੇ ਜਾਣਾ ਤੁਸੀਂ ਬਿਸਤਰਾ ਇਹ? ਅਸਲ ਵਿੱਚ ਤੁਸੀਂ ਹੁਣ ਜਾਣਾ ਗੁਰਦੁਆਰਾ ਸਾਹਿਬ ਵੱਲ ਜਾਣਾ ਨਾ ਤੁਸੀਂ, ਰਸਤੇ ਦੇ ਵਿੱਚ ਜਿਹੜਾ ਤੁਹਾਨੂੰ ਕੋਈ ਲੋੜਵੰਦ ਬੰਦਾ ਦਿਖਾਈ ਦੇ ਰਿਹਾ ਵੀ ਠੰਡ ਦੇ ਵਿੱਚ ਉਹ ਕੰਬਦਾ ਪਿਆ, ਉਹਨੂੰ ਤੁਸੀਂ ਇਹ ਵਾਲਾ ਬਿਸਤਰਾ ਦੇ ਦਿਓ। ਕਿਉਂਕਿ ਗੁਰਬਾਣੀ ਵੀ ਸਾਨੂੰ ਇਹੀ ਕਹਿੰਦੀ ਆ, ਅਕਲੀ ਸਾਹਿਬ ਸੇਵੀ ਹੈ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਫਿਰ ਇਦਾਂ ਗੁਰੂ ਸਾਹਿਬ ਖੁਸ਼ ਹੋਣਗੇ। ਉਹਦਾ ਕੀ ਫਾਇਦਾ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਦੇ ਦਿੰਦੇ ਆ, ਉਹ ਅਗਾਂਹ ਦਿੰਦੇ ਨਹੀਂ ਕਿਸੇ ਨੂੰ। ਠੀਕ ਹੈ ਜੀ।
ਚਲ ਠੀਕ ਹੈ ਫਿਰ, ਹੁਣ ਅਸੀਂ ਪਹਿਲਾਂ ਇਹ ਕੰਮ ਕਰ ਆਈਏ।
ਠੀਕ ਹੈ ਜੀ, ਠੀਕ ਹੈ। ਪਲਾਂ ਵਿੱਚ ਹੋਣਾ ਏ ਤੂੰ ਖੇ ਬੰਦਿਆ, ਜਿੱਥੇ ਲੋੜ ਹੋਵੇ ਉੱਥੇ ਦਾਨ ਦੇ ਬੰਦਿਆ, ਜਿੱਥੇ ਲੋੜ ਹੋਵੇ ਉੱਥੇ ਦਾਨ ਦੇ ਬੰਦਿਆ।